ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ ਦਾ ਇਵਨ ਮੀਡੀਆ ਮੈਂ ਅਸ਼ੁਦੀਪ ਕੌਰ ਮੋਹਾਲੀ ਪੁਲਿਸ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ ਜੀਹਾਂ ਤੁਹਾਨੂੰ ਦੱਸ ਦਈਏ ਕੈਬ ਡਰਾਈਵਰ ਕਤਲ ਮਾਮਲੇ ਦੇ ਵਿੱਚ ਤਿੰਨ ਮੁਲਜ਼ਮ ਪੁਲਿਸ ਨੇ ਗ੍ਰਿਫਤਾਰ ਕੀਤੇ ਨੇ ਜਿਨ੍ਹਾਂ ਦੇ ਸਬੰਧ ਅੱਤਵਾਦੀਆਂ ਨਾਲ ਦੱਸੇ ਜਾ ਰਹੇ ਨੇ ਜੀਹਾਂ ਮੋਹਾਲੀ ਪੁਲਿਸ ਨੇ ਅੱਤਵਾਦੀ ਮਾਡਿਊਲ ਦਾ ਪਰਦਾਫਾਸ਼ ਕੀਤਾ ਤੇ ਅੰਨੇ ਕਤਲ ਦੀ ਗੁੱਥੀ ਨੂੰ ਸੁਲਝਾਇਆ ਤੇ ਜਿਸ ਦੇ ਵਿੱਚ ਚਾਰ ਮੁਲਜ਼ਮ ਜਿਹੜੇ ਨੇ ਗ੍ਰਿਫਤਾਰ ਕੀਤੇ ਨੇ ਦੂਸਰੇ ਜਾਰੀਆ ਕਿ ਕੈਪ ਬੁੱਕ ਕਰਨ ਤੋਂ ਬਾਅਦ ਇਹ ਕਤਲ ਕੀਤਾ ਗਿਆ ਇਸ ਕਤਲ ਦੀ ਗੁੱਥੀ ਨੂੰ ਪੁਲਿਸ ਨੇ ਸੁਲਝਾ ਲਿਆ ਜੀਹਾਂ ਤੁਹਾਨੂੰ ਦੱਸ ਦਈਏ ਕਿ ਤਿੰਨ ਮੁਲਜ਼ਮਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਚੋਰੀ ਹੋਈ ਕੈਪ ਦੇ ਵਿੱਚੋਂ ਬੱਤੀ ਬੋਰ ਬਰਾਮਦ ਕੀਤਾ ਗਿਆ ਆਓ ਤੁਹਾਨੂੰ ਦੱਸਦੇ ਹਾਂ ਕਿਵੇਂ ਵਾਪਰੀ ਇਹ ਪੂਰੀ ਘਟਨਾ ਪੁਲਿਸ ਨੇ ਮੋਹਾਲੀ ਦੇ ਨਿਆਗਾਉਂ ਦੇ ਰਹਿਣ ਵਾਲੇ ਕੈਬ ਡਰਾਈਵਰ ਅਨਿਲ ਕੁਮਾਰ ਦੇ ਅਗਵਾ ਤੇ ਕਤਲ ਦਾ ਮਾਮਲਾ ਦਰਜ ਕੀਤਾ ਸੀ ਸ਼ੁਰੂਆਤੀ ਜਾਂਚ ਵਿੱਚ ਪਤਾ ਲੱਗਿਆ ਕਿ ਜੰਮੂ ਕਸ਼ਮੀਰ ਦੇ ਤਿੰਨ ਵਿਅਕਤੀਆਂ ਨੇ ਖਰੜ ਤੋਂ ਇੱਕ ਕੈਬ ਕਿਰਾਏ ਤੇ ਲਈ ਸੀ ਥੋੜੀ ਦੇਰ ਬਾਅਦ ਡਰਾਈਵਰ ਦੇ ਮੋਬਾਈਲ ਫੋਨ ਬੰਦ ਪਾਏ ਗਏ ਜਿਸ ਨਾਲ ਤੁਰੰਤ ਸ਼ੱਕ ਪੈਦਾ ਹੋਇਆ ਚੋਰੀ ਹੋਈ ਗੱਡੀ ਤੇ ਅਪਰਾਧ ਚ ਵਰਤੀ ਗਈ 32 ਬੋਰ ਪਿਸਤੌਲ ਬਰਾਮਦ ਕੀਤੀ ਗਈ ਹੈ ਪੁਲਿਸ ਨੇ ਪੁੱਛਗਿੱਛ ਦੌਰਾਨ ਬਹਿਸ ਤੋਂ ਬਾਅਦ ਡਰਾਈਵਰ ਨੂੰ ਗੋਲੀ ਮਾਰਨ ਅਤੇ ਬਾਅਦ ਵਿੱਚ লাশ ਨੂੰ ਮੋਹਾਲੀ ਖੇਤਰ ਚ ਸੁੱਟਣ ਦੀ ਗੱਲ ਕਬੂਲ ਕੀਤੀ ਇਸ ਸਬੰਧੀ ਮੋਹਾਲੀ ਪੁਲਿਸ ਦਾ ਹੋਰ ਕੀ ਕੁਝ ਕਹਿਣਾ ਆ ਉਹ ਵੀ ਸੁਣਾ ਦਿੰਨੇ ਆ ਤੁਹਾਨੂੰ ਤਣ ਬੰਦੇ ਜੇ ਐਂਡ ਕੇ ਦੇ ਰਹੇ ਇਹਨਾਂ ਨੇ ਅਨਲ ਕੁਮਾਰ ਦੀ ਜਿਹੜੀ ਉਹ ਟੈਕਸੀ ਹਾਇਰ ਕੀਤੀ ਖਰੜ ਤੋਂ ਤ ਉਹਨੂੰ ਕਹਿੰਦੇ ਵੀ ਸਾਨੂੰ ਚੰਡੀਗੜ੍ਹ ਲੈ ਕੇ ਚੱਲ ਚੰਡੀਗੜ੍ਹ ਜਾਣਦੇ ਪੰਜਾਬੇ ਪਹਿਲਾਂ ਰੇਲਵੇ ਸਟੇਸ਼ਨ ਮੋਹਾਲੀ ਲੈ ਗਏ ਮੋਹਾਲੀ ਰੇਲਵੇ ਸਟੇਸ਼ਨ ਜਾਣ ਤੋਂ ਬਾਅਦ ਫਿਰ ਕਹਿੰਦੇ ਕਿ 에어ਪੋਰਟ ਸਾਈਡ ਨੂੰ ਜਾਣਾ ਹੈ 에어ਪੋਰਟ ਸਾਈਡ ਦੇ ਗਏ ਉੱਥੋਂ バス ਮੋੜ ਹੈ ਫਿਰ ਅੱਗੇ ਕੰਡਿਆਲੀ ਪਿੰਡ ਨੂੰ ਚਲੇ ਗਏ ਜਿੱਥੇ ਕਿ ਇਹਨਾਂ ਨੇ ਅਨਲ ਕੁਮਾਰ ਨੂੰ ਤਿੰਨ ਗੋਲੀਆਂ ਮਾਰ ਕੇ ਇਹਨਾਂ ਨੇ ਮਾਰਤਾ ਮਾਰਨ ਤੋਂ ਬਾਅਦ ਆਉਂਦੀ ਡੈੱਡ ਬਡੀ ਕੰਡਿਆਲੀ ਪਿੰਡ ਇੱਥੇ ਸਿੱਟਦੀ ਤੇ ਗੱਡੀ ਲੈ ਕੇ ਇਹ ਆਪ ਚਨੇ ਜਣੇ ਜਿਹੜੇ ਫਰਾਰ ਹੋ ਗਏ ਇਹ ਜਾਂਦੇ ਹੋਏ ਅੰਮ੍ਰਿਤਸਰ ਨੂੰ ਚਲੇ ਗਏ ਥਾਣੇ ਕਥੂਨਗਲ ਦੇ ਵਿੱਚ ਇਹਨਾਂ ਦੀ ਗੱਡੀ ਦਾ ਉੱਥੇ ਤੇਲ ਖਤਮ ਹੋ ਗਿਆ ਤੇ ਇਹਨਾਂ ਨੇ ਗੱਡੀ ਉੱਥੇ ਛੱਡਤੀ ਉਸ ਤੋਂ ਬਾਅਦ ਇਹ ਬਟਾਲੇ ਚਲੇ ਗਏ ਬਟਾਲੇ ਪਹਿਲਾਂ ਕਿਰਾਏ ਤੇ ਉੱਤੇ ਮਕਾਨ ਲੈ ਕੇ ਰਹਿੰਦੇ ਸੀ ਤੇ ਅਗਲੇ ਦਿਨ ਫਿਰ ਇਹ ਗੱਡੀ ਲੈਣ ਗਏ ਤੇ ਜਿੱਥੇ ਗੱਡੀ ਲੈਣ ਗਏ ਤੇ ਉੱਥੇ ਪੁਲਿਸ ਨੂੰ ਦੇਖ ਕੇ ਇਹ ਫਰਾਰ ਹੋ ਗਏ ਤੇ ਉਧਰੋਂ ਸਾਡੀਆਂ ਟੀਮਾਂ ਜਿਹੜੀਆਂ ਇੱਥੇ ਲੱਗੀਆਂ ਸੀ ਉਹ ਸੜੀਆਂ ਟੀਮਾਂ ਵੀ ਪਹੁੰਚ ਗਈਆਂ ਲੋਕਲ ਪੁਲਿਸ ਨੂੰ ਨਾਲ ਲੈ ਕੇ ਉੱਥੇ ਬਟਾਲਾ ਤੇ ਗਰਦਾਸਪੁਰ ਦੀ ਟੀਮ ਨੂੰ ਨਾਲ ਲੈ ਕੇ ਇੱਕ ਦੋਸ਼ੀ ਸਾਹਿਲ ਸਾਹਿਲ ਬशीर ਇਹਨੂੰ ਗ੍ਰਿਫਤਾਰ ਕੀਤਾ ਇੱਕ ਦੋਸ਼ੀ ਮਨੀਸ਼ ਉਰਫ ਅੰਸ਼ ਇਹਨੂੰ ਗ੍ਰਿਫਤਾਰ ਕੀਤਾ ਤੇ ਦੋਸ਼ੀ ਆਜਾਜ਼ ਅਹਿਮਦ ਖਾਨ ਇਹ ਤਿੰਨੇ ਹੀ ਜਿਹੜੇ ਹੈਗੇ ਨੇ ਜੀਣ ਕਦੇ ਨੇ ਜਿਹੜਾ ਸਾਹਿਲ ਤੇ ਆਜਾਜ਼ ਇਹ ਆਪਸ ਵਿੱਚ ਰਿਸ਼ਤੇਦਾਰ ਨੇ ਮਾਸਕੀਆਂ ਦੇ ਲੜਕੇ ਨੇ ਕਰਣ ਲੱਗਦੇ ਨੇ ਇਹਨੇ ਕੀ ਕੀਤਾ ਜਿਹੜਾ ਸ਼ਾਹਲ ਬਸੀਰ ਇਹਨੇ ਇੱਕ ਗੱਡੀ ਲਈਏ ਨੇ ਪਹਿਲਾਂ ਤੇ ਉਹ ਲੈ ਕੇ ਯੂਪੀ ਚਲਾ ਗਿਆ ਪਿਸਟਲ ਲੈਣ ਲਈ ਉਥੋਂ ਨੇ 45000 ਰੁਪਏ ਦਾ ਇੱਕ ਪਿਸਟਲ ਲਿਆ ਤੇ ਇਹਦੀ ਗੱਡੀ ਦਾ ਉਥੇ ਐਕਸੀਡੈਂਟ ਹੋ ਗਿਆ ਇਹ ਉਹ ਗੱਡੀ ਉਥੇ ਹੀ ਛੱਡ ਗਏ ਯੂਪੀ ਦੇ ਵਿੱਚ ਤੇ ਇੱਥੇ ਦੌੜ ਕੇ ਆ ਗਿਆ ਫਿਰ ਇਹਨਾਂ ਨੇ ਇੱਕ ਸਕੀਮ ਬਣਾਈ ਗੱਡੀ ਜਿਹੜੀ ਇਥੋਂ ਖੋਈ ਜਾਵੇ ਤੇ ਅੱਗੇ ਹੋਰ ਵਾਰਦਾਤਾਂ ਦੇ ਵਿੱਚ ਜਿਹੜੀ ਅੱਗੇ ਵਾਰਦਾਤਾਂ ਕਰਨ ਦੇ ਵਿੱਚ ਅਸੀਂ ਕਰਾਂਗੇ ਉਹ ਗੱਡੀ ਇਹਨਾਂ ਨੇ ਜਿਹੜੀ ਹੈ ਅਨਲ ਕੁਮਾਰ ਦੀ ਗੱਡੀ ਇਹਨਾਂ ਨੇ ਖੋਲੀ ਅਨਲ ਕੁਮਾਰ ਦੀ ਵਾਈਫ ਮੇਟ ਕਰਦੀ ਰਹੀ ਕਿ ਮੇਰਾ ਹਸਬੰਦਾ ਜੇ ਆਇਆ ਨਹੀਂ ਕਿ ਅਦਰੋ ਬਈ ਆ ਜਾਂਦਾ ਹੈ ਤੇ ਉਹਦੇ ਦੋ ਮੋਬਾਈਲ ਸੀ ਉਹ ਦੋਨੋਂ ਮੋਬਾਈਲਾਂ ਤੇ ਉਹਨੇ ਕਾਲ ਕੀਤੀ ਤੇ ਮੋਬਾਈਲ ਜਿਹੜੇ ਸਵਿਚ ਆਫ ਹਾਰੇ ਸੀ ਤੇ ਉਸ ਤੋਂ ਬਾਅਦ ਉਨੇ ਪੁਲਿਸ ਨੂੰ ਉਤਲਾਹ ਦਿੱਤੀ ਤੇ ਸਾਡੇ ਵੱਲੋਂ ਜਿਹੜਾ ਹੈ ਕਿਡਨੈਪਿੰਗ ਦਾ ਪਰਚਾ ਦਰਜ ਕੀਤਾ ਗਿਆ ਇਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਇਹ ਅੱਜ ਜਿਹੜੀ ਅਸੀਂ ਡੈੱਡ ਬਡੀ ਬਰਾਮਦ ਕਰ ਲਈਓ ਪਿੰਡ ਕੰਡਿਆਲੀ ਤੋਂ ਤੇ 302 ਦੇ ਜੁਰਮ ਦਾ ਜਿਹੜਾ ਮਰਡਰ ਦਾ ਜਿਹੜਾ ਵਾਅਦਾ ਕਰ ਦਿੱਤਾ ਗਿਆ ਇਹ ਜਿਹੜਾ ਦੋਸ਼ੀ ਸਾਹਿਲ ਬਸ਼ੀਰ ਹੈ ਇਹ ਜੈਸੇ ਅਤਵਾਦੀ ਸੰਗਠਨ ਦਾ ਮੈਂਬਰ ਹੈ ਇਹ ਪਹਿਲਾਂ ਵੀ ਇਹਨਾਂ ਤੇ ਜੀਐਨਕੇ ਦੇ ਵਿੱਚ ਪਰਚੇ ਦਰਜ ਹੋਏ ਆ ਉੱਥੇ ਵੀ ਇਹਦੇ ਤੇ 14825 ਨੂੰ ਆਰਮਜ਼ੈਕਟ ਦਾ ਪਰਚਾ ਦਰਜ ਹੋਇਆ ਤੇ ਨਾਲਿਆਂ ਦੇ ਉੱਤੇ ਯੂਫਾ ਵੀ ਲੱਗੀ ਹੋਈ। ਕਹਿੰਦਾ ਭਰਾ ਉਥੋਂ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਸੀ ਜੀਐਨਕੇ ਦੇ ਵਿੱਚੋਂ ਤੇ ਇਹ ਜਿਹੜਾ ਦੋਸ਼ੀ ਸੀ ਫਰਾਰੇ ਜੀ ਪੁਲਿਸ ਦੇ ਉੱਥੇ ਕਾਬੂ ਅੱਠ ਨਹੀਂ ਆਇਆ। ਤੇ ਇਹਨਾਂ ਦੀ ਹੋਰ ਵਾਰ ਦਾ ਤਾਂ ਕਰਨ ਦੀ ਜਿਹੜੀ ਹੈ ਸੀ ਅੱਗੇ ਪਲਾਨ ਇਹਨਾਂ ਦੀ ਇਹਨਾਂ ਕੋਲੋਂ ਜਿਹੜੀ ਇਹਨਾਂ ਨੇ ਕਾਰ ਇੱਥੇ ਖੋਈ ਸੀ ਉਹ ਸੀ ਬਰੰਦ ਕਰ ਲਈ ਹੈ। ਇੱਕ ਪਿਸਤਲ ਬ੍ਰਾਂਧ ਕੀਤਾ 32 ਬੋਰ ਦਾ ਤੇ ਡੈੱਡ ਬਾਡੀ ਦੇ ਕੋਲੋਂ ਤਿੰਨ ਖੂਲ ਵੀ ਸਾਨੂੰ ਮਿਲੇ ਨੇ ਨਾਲ ਤੇ ਦੋ ਜਿਹੜੇ ਰੌਂਡ ਜਿਹੜੇ ਇਹਨਾਂ ਕੋਲੋਂ ਅਸੀਂ ਰਿਕਵਰ ਕੀਤੇ ਨੇ ਇਸ ਤੋਂ ਸਿਵਾਏ ਜਿਹੜੀ ਹੋਰ ਅੱਗੇ ਅਸੀਂ ਪੁੱਛਗੋਚਾਂ ਦੀ ਕਰ ਰਹੇ ਆ ਕਿ ਇਹਨਾਂ ਨੇ ਕਿਹੜੀਆਂ-ਕਿਹੜੀਆਂ ਵਾਰਦਾਤਾਂ ਨੂੰ ਅੱਗੇ ਅੰਜਾਮ ਦੇਣਾ ਸੀ ਤੇ ਕੀ-ਕੀ ਇਹਨਾਂ ਦੀ ਅੱਗੇ ਪਲਾਨ ਸੀ ਇਹ ਅਸੀਂ ਉੱਥੋਂ ਬਟਾਲੇ ਤੋਂ ਤੇ ਜਿਹੜੇ ਗਰਦਾਸਪੁਰ ਜਿਹੜੇ ਚੋ ਫੜੇ ਆ ਉੱਥੇ ਹੀ ਅਸੀਂ ਰੱਪਟ ਪਾ ਕੇ ਕੱਲ ਇਹਨਾਂ ਦੀ ਰੈਸਟ ਕਰਕੇ ਇਹਨਾਂ ਨੂੰ ਲਿਆਂਦਾ ਸਾਡੇ ਐਸਐਸਪੀ ਹਰਬਨ ਨੇ ਬਹੁਤ ਹੀ ਮਿਹਨਤ ਨਾਲ ਜਿਹੜਾ ਕੰਮ ਕੀਤਾ ਹੈ ਆਪ ਸਾਰੇ ਕੇਸ ਦੀ ਪ੍ਰੋਪਰ ਸੁਪਰਵਿਜ਼ਨ ਕਰ ਰਹੇ ਨੇ ਔਰ ਲਗ ਲਗ ਟੀਮਾਂ ਬਣਾ ਕੇ ਪਰਵਜਿੰਦਰ ਸਾਡੇ ਐਸਪੀ ਦੀ ਇਹ ਨਾਲ ਲਾ ਕੇ ਡੀਐਸਪੀ ਪ੍ਰਿਥਵੀ ਚਾਲ ਤੇ ਇਨਸਪੈਕਟਰ ਹਰਮਿੰਦਰ ਸੀਐਨ ਚਾਰਜੈਂਟ ਸਪਲਟਰ ਸਤਨਾਮ ਸਾਰਿਆਂ ਨੇ ਹੀ ਮਿਲਤ ਨਾਲ ਟੈਕਨੀਕਲ ਤਰੀਕੇ ਨਾਲ ਇਹਨਾਂ ਦੀਆਂ ਲੋਕੇਸ਼ਨਸ ਲੱਭ ਕੇ ਔਰ ਹਰ ਇੱਕ ਤਰ੍ਹਾਂ ਸੀ ਜਿਹੜੀ ਇਹਨਾਂ ਦੀ ਇਨਫੋਰਮੇਸ਼ਨ ਡਵੈਲਪ ਕਰਦੇ ਹੋਏ ਮੌਕੇ ਤੇ ਪਹੁੰਚ ਗਏ ਕਿ ਜਿਹੜਾ ਬਹੁਤੀ ਥੋੜੇ ਸਮੇਂ ਦੇ ਵਿੱਚ ਇਸ ਬੈਂਕ ਨੂੰ ਗ੍ਰਿਫਤਾਰ ਕਰ ਲਿਆ ਤੇ ਅੱਗੇ ਫਰਦਰ ਪੁੱਛਗਛ ਕਰਾਂਗੇ ਬਾਕੀ ਤੁਹਾਨੂੰ ਕਨਵੇ ਕਰਾਂ ਇਹ ਜਿਹੜਾ ਜਿਹੜਾ AK47 ਦੀ ਗੱਲ ਕੀਤੀ ਹੈ ਤੇ UAPA ਦੀ ਗੱਲ ਕੀਤੀ ਆ ਸੋ AK47 ਹੁਣ ਇਹਨਾਂ ਤੋਂ ਬਰਾਮਦ ਕੀਤੀ ਚ ਇਹ ਜਿਹੜੀ AK47 ਇਹ ਜੀ J&K ਪੁਲਿਸ ਨੇ AK47 ਦੇ ਰੌਂਦ ਬਰਾਮਦ ਕੀਤੇ ਨੇ ਇਨਾਂ ਤੋਂ ਤਾਂ ਨਾਲ ਇਹਨਾਂ ਤੋਂ ਦੋ ਫਿਸਟਲ ਵੀ ਜੀਐਨਕੇ ਪੁਲਿਸ ਨੇ ਬਰਾਮਦ ਕੀਤੇ ਨੇ ਜਿੱਥੇ ਇਹਨਾਂ ਤੇ ਵਫਾ ਦਾ ਕੇਸ ਤੇ ਆਮ ਸੈਕਟ ਦਾ ਜਿਹੜਾ ਪਰਚਾ ਦਰਜ ਹੋਇਆ 14 ਅਗਸਤ 14 ਅਗਸਤ 2025 ਦੀ ਗੱਲ ਹੈ ਉਹ 14 ਅਗਸਤ 2025 ਲਾਮਾਬਾਦ ਥਾਣੇ ਨੇ ਉਮਰ ਇਹਨਾਂ ਦੀ 19 20 ਤੇ 22 ਸਾਲ ਹੈ ਤਾਂ ਇਹ ਬੇਸਿਕਲੀ ਇੱਥੇ ਕਰਦੇ ਕੀ ਸੀ ਕਿਉਂ ਆਏ ਸੀ ਔਰ 10ਵੀਂ ਪਾਸ ਹੈ ਔਰ ਉਸੇ ਸਾਨਾ ਕੋਈ profession ਦੇ ਤੌਰ ਤੇ ਇੱਥੇ ਆਏ ਜੀ ਇਹਦੇ ਵਿੱਚ ਜਿਹੜੇ ਜਿਹਨਾਂ ਦੋਸ਼ੀ ਜਿਹੜਾ ਹੈਗਾ ਅਜਾਜ਼ ਅਹਿਮਦ ਔਰ ਫੋਕ ਵਸੀਮ ਇੱਥੇ ਆਉਂਦਾ ਸੀ ਇੱਥੇ ਜਿਹੜੇ ਸ਼ਾਲ ਵੇਚਦੇ ਹੁੰਦੇ ਸੀ ਉਹ ਕੰਮ ਕਰਦਾ ਸੀ ਇਹ ਸ਼ਾਲ ਵੇਚਦਿਆਂ ਹੋਇਆਂ ਨਾਲ ਇੱਥੇ ਅੱभी ਰੈਕੀ ਵੀ ਕਰਦਾ ਰਿਹਾ ਵੀ ਕਿੱਥੋਂ ਅਸੀਂ ਕੋਈ ਵੀ ਅਕਲ ਖੋ ਸਕਨੇ ਆ ਕਿੱਥੇ ਵੀ ਬੇਸਿਕਲੀ ਜਿਹੜਾ ਇਹਨਾਂ ਦਾ ਮਾਈਂਡ ਸੀ ਉਹ ਕ੍ਰਿਮੀਨਲ ਸਰ ਇਹਦੀ ਬੋਡੀ ਸਰ ਕਹਿੰਦੇ ਕਿ ਚਾਰ ਤੋਂ ਪੰਜ ਦਿਨ ਬੋਡੀ ਉੱਥੇ ਹੀ ਪਈ ਹੋਵੇ ਪਤਾ ਨਹੀਂ ਕਿੰਨੇ ਦਿਨ ਕੋ ਇਹ ਤਾਂ ਜੇ ਇਹਨਾਂ ਦੀ ਨਿਸ਼ਾਨਦੇ ਹੀ ਤੇ ਸਾਨੂੰ ਹੁਣ ਪਤਾ ਲੱਗਿਆ ਨਾ ਜਿੱਥੇ ਨਾ ਕਿਹਾ ਵੀ ਇੱਥੇ ਛੁੱਟੀ ਹੈ ਬੋਡੀ ਤੇ ਜਿੱਥੇ ਨਿਛਾਂਦੀ ਇਹਨਾਂ ਦੀ ਕਰਾਈ ਤੇ ਜਾ ਕੇ ਉੱਥੋਂ ਡੈੱਡ ਬਡੀ ਲੱਭ ਲੈਂਦੀ ਜੇਕਰ ਸੁਨਸਨ ਵਾਲੀ ਜਗ੍ਹਾ ਤੇ ਬੋਡੀ ਸੁੱਟੀ ਸੁੱਟੀ ਸੀ ਕਿ ਨਾਸਰ ਰੋਡ ਦੇ ਨਾਲ ਸੁਨਸਨ ਨਾਲੇ ਜਗ੍ਹਾ ਤੇ ਸੁੱਟੀ ਸੀ ਜੇ ਓਪਨ ਕਿਤੇ ਰੋਡ ਤੇ ਸੁੱਟੀ ਹੁੰਦੀ ਤਾਂ ਫਟਪਟ ਆ ਲੱਗ ਜਾਂਦਾ ਸੀ ਡੀਆਈਐਸਐਸ ਜੈਸ਼ਮ ਮੁਹੰਮਦ ਦੀ ਗੱਲ ਕਰ ਰਹੇ ਹਾਂ ਕੀ ਕੋਈ ਲਿੰਕ ਵੀ ਹੈ ਰ ਆਪਣੇ ਜਿਹੜੇ ਇੱਥੇ ਸਾਡੀ ਬੈਂਡ ਆਊਟਪੁੱਟs ਹੈਗੀਆਂ ਉਹ ਨਾਲ ਪੰਜਾਬ ਦੀ ਕਾਲ ਖੰਡ ਅਸੀਂ ਉਹਦੇ ਚ ਅਜੇ ਜੀ ਸਾਡੀ ਇਨਵੈਸਟੀਗੇਸ਼ਨ ਹੈਗੀ ਅਸੀਂ ਜੇਣਕੇ ਪੁਲਿਸ ਨਾਲ ਵੀ ਅੰਟਾ 'ਚ ਇੱਥੋਂ ਵੀ ਸਾਰੇ ਅਗਾਂਟਾ 'ਚ ਜੇਕਰ ਕੋਈ ਗੱਲ ਆਈ ਤਾਂ ਫਿਰ ਉਸ ਤੋਂ ਬਾਅਦ ਸਾਹਮਣੇ ਅੱਗੇ ਦੱਸਾਂਗੇ ਚਲੋ ਹੁਣ ਬੇਸਿਕਲੀ ਸਾਹਮਣੇ ਕੀ ਆਇਆ ਵੀ ਵੈਪਨ ਉੱਥੋਂ ਕਿਉਂ ਲੈਂਦਾ ਸੀ ਸਾਰਾ ਬੇਸਿਕਲੀ ਕੀ ਪਲੈਨਿੰਗ ਕੀਤੀ ਸੀ ਲੈਂਦੀ ਪਲੈਨਿੰਗ ਇਹਨਾਂ ਦੀ ਜਿਹੜਾ ਵੈਪਨ ਲੈਂਦਾ ਸੀ ਜੀ ਲੁੱਟਾਂ ਖੋਵਾਂ ਕਰਨ ਦੀ ਬਾਰਦਾਤਾਂ ਕਰਨ ਦੀ ਇਹਨਾਂ ਨੇ ਜਿਹੜੀ ਮੁਹਾਲੀ ਦੇ ਵਿੱਚ ਜਿਵੇਂ ਗੱਡੀ ਖੋਈ ਸੀ ਹੋ ਕੇ ਅੱਗੇ ਇਹਨਾਂ ਨੇ ਬਾਰਦਾਤ ਕਰਨੀ ਸੀ ਤੇ ਉੱਥੇ ਗੱਡੀ ਦਾ ਤੇਲ ਖਤਮ ਹੋਣ ਕਰਕੇ ਇਹ ਗੱਡੀ ਛੱਡ ਕੇ ਚਲੇ ਗਏ ਅਗਲੇ ਦਿਨ ਫਿਰ ਗੱਡੀ ਲੈਣਾ ਹੈ ਤੋ ਉੱਥੇ ਪੁਲਿਸ ਨੂੰ ਦੇਖ ਕੇ ਦੌੜ ਗਏ ਤੇ ਸਾਡੀਆਂ ਟੀਮਾਂ ਵੀ ਪਿੱਛੇ ਸੀ ਜਦੋਂ ਉਹਨਾਂ ਦਾ ਸਾਨੂੰ ਪਤਾ ਲੱਗ ਗਿਆ ਤਾਂ ਅਸੀਂ ਲੋਕਲ ਪੁਲਿਸ ਬਟਾਲਾ ਨਾ ਅਰਦਾਸਪੁਰ ਨੂੰ ਅਨਫਾਰਮ ਕੀਤਾ ਤੇ ਜੁਆਇੰਟਲੀ ਅਸੀਂ ਜਿਹੜਾ ਆਪਰੇਸ਼ਨ ਇਕੱਠਾ ਕਰਕੇ ਉੱਥੇ ਇਹ ਜਿਹੜੇ ਗ੍ਰਫਤਾਰ ਕਰ ਲਏ ਤਿੰਨ ਤੋਂ ਵੱਧ ਹੋਗੇ ਸਰ ਇਸ ਤੋਂ ਇਲਾਵਾ ਕੋਈ ਹੋਰ ਬੰਦੇ ਵੀ ਕਿਉਂਕਿ ਜੈਸ਼ਰ ਮੁਹੰਮਦ ਜਿਵੇਂ ਤੁਸੀਂ ਕਹਿ ਕਰ ਰਹੇ ਹੋ ਤਾਂ ਲੁੱਟਾਂ ਖੋਹਾਂ ਦਾ ਉਹ ਬੇਸਿਕਲੀ ਤਾਂ ਕਰਨ ਜਿਹੜੀ ਜੋ ਹਾਲਾਤ ਨੇ ਜਿਵੇਂ ਪਹਿਲਾਂ ਯਵਪਾ ਲੱਗੀ ਹੋਈ ਹੈ 147 ਦੇ ਕੇਸ ਦੇ ਬਰਾਬਰ ਹੋਇਆ ਪੂਰਾ ਬੇਸਿਕਲੀ ਕੀ ਇਹਨਾਂ ਦਾ ਦੱਸਿਆ ਵੀ ਹੋਰ ਅਜੇ ਅਜੇ ਇਹਨਾਂ ਦੀ ਅਸੀਮ ਪੁਲਿਸ ਰਿਮਾਂਡ ਲੈ ਕੇ ਫਰਦਰ ਇਨਟੈਰੋਗੇਸ਼ਨ ਪ੍ਰੋਪਰ ਕਰਾਂਗੇ ਕਿਉਂਕਿ ਪੰਜਾਬ ਦੇ ਵਿੱਚ ਜਿਹੜੀ ਅਜੇ ਤੱਕ ਇਹਨਾਂ ਦੀ ਮੋਢਲੀ ਸੁਗੇਸ਼ਟ ਤੋਂ ਗੱਲ ਸਾਹਮਣੇ ਆਈ ਹੈ ਨਾ ਜੀ ਇਥੇ ਪਹਿਲੀ ਵਾਰ ਦਾ ਸੀ ਜਿਹੜੀ ਇਹ ਗੱਡੀ ਖੋਨ ਵਾਲੀ ਉਦੋਂ ਸਭ ਤੇ ਬਾਕੀ ਅਜੰਡੇ ਚ ਪੁੱਛਕਿਸ਼ ਦੇ ਵਿੱਚ ਟਾਈਮ ਜ਼ਰੂਰ ਲੱਗਿਆ ਤਾਂ ਕਤਲ ਵੀ ਹੋਈ ਸੀ ਕੈਪ ਵਾਲੇ ਨਾਲ ਜਿਸ ਕਰਕੇ ਗੋਲੀਆਂ ਮਾਰੀਆਂ ਤੇ ਜਾਂ ਵੈਸੇ ਮਤਲਬ ਜਿਵੇਂ ਰੋਟਲ ਵਾਸਤੇ ਫਾਇਰਿੰਗ ਕਰਦੇ ਨੇ ਨਹੀਂ ਇਹਨਾਂ ਨੇ ਉਹਨੂੰ ਬਾਹਰ ਕੱਢਿਆ ਬਾਹਰ ਕੱਢ ਕੇ ਕਹਿੰਦੇ ਗੱਡੀ ਅਸੀਂ ਚਲਾਉਣੀ ਹੈ ਉਹ ਕਹਿੰਦਾ ਨਹੀਂ ਮੈਂ ਚਲਾਵਾਂਗਾ ਮੇਰੀ ਗੱਡੀ ਹੈ ਤੇ ਇਹਨਾਂ ਨੇ ਮੜੀ-ਮੁੱਡੀ ਧੱਕਾ-ਮੁੱਕੀ ਕਰਕੇ ਉਹਨੂੰ ਬਾਹਰ ਕੱਢ ਕੇ ਤੇ ਫਿਰ ਉਹਨੂੰ ਗੋਲੀ ਮਾਰ ਦਿੱਤੀ ਉਦੋਂ ਸਭ ਇਦਾਂ ਦੇ ਕੇਸ ਹਮੇਸ਼ਾ ਹੀ ਸਾਹਮਣੇ ਆਉਂਦੇ ਰਹਿੰਦੇ ਨੇ ਲੋਕਾਂ ਕੇ ਮਕਾਨ ਕਰਾਇਤੇ ਲੈ ਲੈਂਦੇ ਉਹਨਾਂ ਦੀ ਪੂਰੀ ਇਨਵੈਸਟੀਗੇਸ਼ਨ ਨਹੀਂ ਹੁੰਦੀ ਜਾ ਉਹਨਾਂ ਦੀ ਪੁਲਿਸ ਤੋਂ ਇਦਾਂ ਹੀ ਕਾਰਵਾਈ ਕਰਵਾਇਆ ਜਾਂਦਾ ਕਿ ਕਾਰਨ ਤੁਸੀਂ ਮਰਦੇ ਕਿਉਂਕਿ ਛੋਲ ਵੇਚਣ ਆਰਿਆ ਬੰਦਾ ਉਸ ਤੋਂ ਕਮਰਾ ਲੈ ਲੈਂਦੇ ਰੋਸੋ ਜ ਰਹਦੇ ਨੇ ਪਰ ਇਹ ਕੀ ਕਰਦੇ ਨੇ ਫਿਰ ਵਾਰਦਾਤ ਨੂੰ ਜਾਮ ਦਿੰਦੇ ਫਿਰ ਕਿੱਦਾਂ ਦੇਖੋ ਜੀ ਅਸੀਂ ਤੁਹਾਡੇ ਰਹੀ ਵੀ ਲੋਕਾਂ ਨੂੰ ਅਪੀਲ ਕਰਦੇ ਰਹੇ ਨੇ ਆਪ ਵੀ ਅਸੀਂ ਜਾ ਕੇ ਕਰਨੇ ਆ ਲੋਕਾਂ ਨੂੰ ਹਮੇਸ਼ਾ ਇਸ ਗੱਲ ਤੇ ਗਾਈਡ ਕਰੀਦਾ ਵੀ ਜਿਹੜਾ ਵੀ ਤੁਹਾਡਾ ਕੋਈ ਕਿਰਾਏਦਾਰ ਰਹਿੰਦਾ ਉਹਦੀ ਵੈਰੀਫਿਕੇਸ਼ਨ ਕਰੋ ਆਨਲਾਈਨ ਵੀ ਵੈਰੀਫਿਕੇਸ਼ਨ ਹੈਗੀ ਹੈ ਸਾਡੇ ਸੌਦਾ ਸੈਂਟਰ ਹੈ ਨੇ ਇਹਨਾਂ ਨੂੰ ਹੈਲਪਲਾਈਨ ਨੰਬਰ ਦਿੱਤੇ ਹੋਏ ਨੇ ਵੀ ਜਿਹੜਾ ਵੀ ਕਿਰਾਏਦਾਰ ਰਹਿੰਦਾ ਉਹਦੀ ਫੋਟੋ ਉੰਦਾ ਆਧਾਰ ਕਾਰਡ ਹੋਰ ਉਹਦੀ ਬੈਕਗ੍ਰਾਉਂਡ ਜਿਹੜੀ ਹੈਗੀ ਹੈ ਲੈ ਕੇ ਸਾਡੇ ਸਰਵਦਾ ਸੈਂਟਰ ਦੇ ਕਿ ਜੋ ਅਸੀਂ ਜਿਹੜਾ ਪਿੱਛੋਂ ਵੈਰੀਫਾਈ ਕਰ ਲੀਏ ਬੰਦੇ ਦੀ ਬੈਕਗ੍ਰਾਉਂਡ ਕੀ ਹੈ ਇਹਦੇ ਚ ਬੜੇ ਲੋਕ ਵਿੱਚ ਅਣਗਹਿਲੀ ਕਰਦੇ ਨੇ ਕਈ ਨਹੀਂ ਇਨਫੋਰਮੇਸ਼ਨ ਦਿੰਦੇ ਇਹ ਜਿਹੜਾ ਇਹਨਾਂ ਦਾ ਮਕਾਨ ਸਾਹਿਬ ਤੋਂ ਹੋਇਆ ਜਿੱਥੇ ਰਹਿੰਦੇ ਨੇ ਤੇ ਜਿੱਥੇ ਜਿੰਦਾ ਵੀ ਮਾਲਕ ਮਕਾਨ ਦਾ ਹੋਇਆ ਰੋਲ ਉਹਨੂੰ ਵੀ ਬਕਾਇਦਾ ਸੀ ਉਹਦੇ ਤੇ ਐਕਸ਼ਨ ਲਾਵਾਂਗੇ ਕਿ ਉਹਨੇ ਵੈਰੀਫਿਕੇਸ਼ਨ ਕਿਉਂ ਨਹੀਂ ਕਰਾਈ ਇਹਨਾਂ ਬੰਦਿਆਂ ਨੂੰ ਮਕਾਨ ਦੇਣ ਲੱਗੇ। ਅੱਛੀ ਡਰਾਈਵਰਾਂ ਦੇ ਲਈ ਕੋਈ ਕੋਈ ਐਡਵਾਈਸਰੀ ਜਾਰੀ ਕਰੋਗੇ ਕਿਉਂਕਿ ਜਦੋਂ ਡਰਾਈਵਰ ਤਾਂ ਨਾਰਮਲ ਹੀ ਹੈ ਕਿ ਉਹਨਾਂ ਕੋਲ ਰਾਈਟ ਆਉਂਦੀ ਹੈ ਤਾਂ ਕਰਕੇ ਤਾਂ ਜਾਂਦੇ ਨੇ ਜੀ। ਉਹਨਾਂ ਦੇ ਲਈ ਕੋਈ ਕਾਈਂਡੀ ਐਡਵਾਈਸ ਜੀ ਤਿਆਰੀ ਕਰੋਗੇ ਕਿ ਕਿਸ ਤਰ੍ਹਾਂ ਕਿਸੇ ਨੂੰ ਵੈਰੀਫਾਈ ਕਰਨ ਤੇ ਬੰਦਾ ਠੀਕ ਆ ਜਾਂ ਨਹੀਂ ਠੀਕ। ਹਾਲਾਂਕਿ ਕੋਈ ਡਾਟ ਪਾਸ ਦੀ ਕੋਈ ਪਰਮਿਟ ਤਾਂ ਹੈ ਨਹੀਂਗਾ। ਕਿਰਪਾ ਕਰਕੇ ਤੁਸੀਂ ਕੋਈ ਐਡਵਾਈਸ ਜਾਰੀ ਕਰੋਗੇ। ਦੇਖੋ ਜੀ ਜਿਹੜੇ ਵੀ ਟੈਕਸੀ ਡਰਾਈਵਰ ਨੇ ਉਹਨਾਂ ਨੂੰ ਇਹ ਚਾਹੀਦਾ ਜਿਵੇਂ ਕਿ ਅਦਰ ਕੰਟਰੀਜ਼ ਦੇ ਵਿੱਚ ਵੀ ਹੋ ਰਿਹਾ ਜਿਹੜੀ ਉਹਨਾਂ ਦੀ ਆਈਡੈਂਟੀਫਿਕੇਸ਼ਨ ਹੈ ਜਾਂ ਇੱਥੇ ਜਿਵੇਂ ਆਪਣਾ ਆਧਾਰ ਕਾਰਡ ਹੈ ਜਾਂ ਪੂ ਆਈ ਕਾਰਡ ਹੈਗਾ ਉਹ ਲੈ ਕੇ ਆਉਂਦੀ ਫੋਟੋ ਖਿੱਚ ਕੇ ਆਪਣੇ ਮੋਬਾਈਲ 'ਚ ਜ਼ਰੂਰ ਰੱਖ ਲੈਣ ਤਾਂ ਕਿ ਜਿਹੜੇ ਕੋਈ ਬੰਦਾ ਜਾ ਰਿਹਾ ਉਹਨਾਂ ਦੇ ਟੈਕਸੀ ਲੈ ਕੇ ਉਹ ਪਤਾ ਲੱਗ ਜੇ ਵੀ ਕੌਣ ਹੈ ਇਹਨਾਂ ਨੂੰ ਟੈਕਸੀ ਡਰਾਈਵਰਸ ਨੂੰ ਮੇਰੀ ਇਹ ਰਿਕੁਐਸਟ ਹੈ ਕਿ ਉਹਨਾਂ ਦੇ ਆਈਡੀ ਜ਼ਰੂਰ ਨਾਲ ਆਪਣੇ ਮੋਬਾਈਲ ਤੇ ਫੋਟੋ ਖਿੱਚ ਲੈਣ ਨਾਲ ਉਹਨਾਂ ਤਰੀਕੇ ਨਾਲ ਕਿ ਸਾਹਮਣੇ ਆਇਆ ਜਿਹੜਾ ਪਰਿਵਾਰ ਨੇ ਫਾਰਮ ਕੀਤਾ ਨਵੇਂ ਗਾ ਪੁਲਿਸ ਨੂੰ ਤਾਂ ਸਭ ਪਹਿਲੇ 2 ਦਿਨ ਐਫ ਆਈ ਆਰ ਹੀ ਨਹੀਂ ਦਰਜ ਹੋਈ ਤਾਂ ਉਹ ਤਾਰਾ ਡਿਲੇ ਹੋਇਆ ਕਿ ਇਨਵੈਸਟੀਗੇਸ਼ਨ ਵਿੱਚ ਦਾ ਇਹ ਵੀ ਕਾਰਨ ਰਿਹਾ ਹੋਊ ਕਿ ਇੰਨੀ badi ਜਿਹੀ ਘਟਨਾ ਹੋ ਗਈ ਹੈ ਨਹੀਂ ਦੇਖੋ ਜੀ ਇਹ ਤਾਂ ਘਟਨਾ ਸੇਮ ਡੇ ਹੀ ਹੋ ਗਈ ਹੈ ਪਰਿਵਾਰ 29 30 ਤਰੀਕ ਨੂੰ ਜਿਹੜਾ ਆਪ ਲੱਭਦਾ ਰਿਹਾ ਹੈ ਉਹ ਵੀ ਕਿੱਥੇ ਆ ਉਹਨਾਂ ਨੇ 31 ਤਰੀਕ ਨੂੰ ਇਨਫੋਰਮੇਸ਼ਨ ਦਿੱਤੀ ਪੁਲਿਸ ਨੂੰ ਤੇ ਪੁਲਿਸ ਨੇ ਇਮੀਡੀਏਟਲੀ ਜਿਹੜਾ ਕਿਡਨਾਪਿੰਗ ਦਾ ਪਰਚਾ ਦਰਜ ਕਰਕੇ ਅੱਗੇ ਆਪਣੀ ਤਫ਼ਤੀਸ਼ ਸ਼ੁਰੂ ਕਰ ਲਈ ਤੇ ਕੱਲ ਪਹਿਲੀ ਤਰੀਕ ਹੋਈ ਹੈ ਪਹਿਲੀ ਤਰੀਕ ਨੂੰ ਅਸੀਂ ਗ੍ਰਿਫਤਾਰ ਕਰ ਲਏ ਨੇ ਮੌਕੇ ਤੇ ਇਮੀਡੀਏਟਲੀ ਸਾਡੀਆਂ ਟੀਮਾਂ ਬਣਾ ਕੇ ਐਸਐਸਪੀ ਸਾਹਿਬ ਦੀ ਅਗਵਾਈ ਹੇਠ ਤੇ ਸਾਰੀਆਂ ਟੀਮਾਂ ਨੇ ਬਹੁਤ ਹੀ ਮਿਹਨਤ ਨਾਲ ਕੰਮ ਕੀਤਾ ਤੇ ਜਿਹੜਾ ਅਸੀਂ 24 ਘੰਟੇ ਦੇ ਵਿੱਚ ਇਹਨੂੰ ਫ੍ਰੈਸ ਕਰ ਲਿਆ ਇਹ ਸਭ ਇਹਦੇ ਪੇਰੇ ਦੇ ਵਿੱਚ ਤੁਸੀਂ ਯੂਐਫਆਈ ਇਹ ਮਾਮਲਾ ਦਰਜ ਹੋਏਗਾ ਉਹ ਇਹ ਭੱਜ ਕੇ ਫਰਾਰ ਹੋ ਗਈ ਸੀ ਜਾਂ ਜਮਾਨਤ ਦੇ ਬਾਹਰ ਆਏ ਇਹਦਾ ਜਿਹੜਾ ਭਰਾ ਹੈ ਜੀ ਉਹ ਗ੍ਰਿਫਤਾਰ ਹੈ ਏਜ ਜਿਹੜਾ ਬੰਦਾ ਜੇ ਉਥੋਂ ਭਜਾ ਆਇਆ ਸੀ ਕੀ ਹੋਇਆ ਸੀ ਸਰ ਕਰਨ ਵਾਲੇ ਘਰ ਦੇ ਪੀਓ ਨੂੰ 1 ਮਹੀਨਾ ਹੋਇਆ ਜੀ 1 ਮਹੀਨਾ ਆਇਆ ਜੀ ਪੀਓ ਨਹੀਂ ਉਹਦਾ ਉਹਦਾ ਭਰਾ ਉਹਦਾ ਭਰਾ ਅੰਡਰ ਰੈਸਟ 'ਚ ਉੱਥੇ ਰੈਸਟ ਕੀਤਾ ਹੋਇਆ ਜੀ ਮੈਂ ਘਰ ਦੀ ਸਰਚ ਕੀਤੀ ਕੋਈ ਗੱਲ ਕਰਨ ਵਾਲੇ ਘਰ ਦੀ ਕੋਈ ਚੈੱਕ ਨਹੀਂ ਕੀਤੀ ਨਹੀਂ ਨਹੀਂ ਹਲੇ ਨਹੀਂ ਨਹੀਂ ਅਜੇ ਨਹੀਂ ਇਹ ਤਾਂ ਜੋ ਪੁਛ ਪੇਛੇ 'ਚੋਂ ਹੁਣ ਗੱਲਾਂ ਆਈਆਂ ਨੇ ਅੱਜ ਅਸੀਂ ਕਰਾਂਗੇ ਜਾ ਛੱਲ ਰੋਲਾ ਪੈ ਗਿਆ ਜੀ ਉੱਥੇ ਵਾਈਟ ਹਾਊਸ ਜਿਹੜਾ ਉਹ ਕਿਉਂ ਨਹੀਂ ਉੱਥੇ ਪੁਲਿਸ ਦੀਆਂ ਆਈ ਉਹ ਤਾਂ ਅਲੱਗ-ਅਲੱਗ ਥਾਵਾਂ 'ਤੇ ਅਸੀਂ ਸਰਜਰੀ ਆਪਰੇਸ਼ਨ ਕਰਦੇ ਰਹੇ ਨੇ ਹੁਣੇ ਆ ਜੀ ਕਦੇ-ਕਦੇ ਕਰ ਲਿਆ ਕਿ ਜੇ ਕੋਈ ਡਾਊਟ ਹੋਇਆ ਕੋਈ ਇੱਥੇ ਮੜਾ ਬੰਦਾ ਰਹਿੰਦਾ ਜਾਂ ਹੋਰ ਉਹਦਾ ਟਾਈਮ ਟੂ ਟਾਈਮ ਕਿਤੇ ਨਾ ਕਿਤੇ ਸਾਡੀ ਸਰਜਰੀ ਜਿਹੜੀ ਹੈ ਚੱਲਦੀ ਰਹਿੰਦੀ ਹੈ। ਕੱਲ ਇਹ ਵੀ ਹੋ ਗਈ ਸੀ ਕੱਲ ਵੀ ਉਦੋਂ ਕੋਈ ਬੰਦਾ ਵੀ ਜਿਹੜਾ ਹੈ ਉਹ ਡਿਟੇਨ ਕਰਕੇ ਲੈ ਕੇ ਗਏ ਨੇ ਔਰ ਉਹਦੋਂ ਲੱਭ ਵੀ ਨਹੀਂ। ਨਹੀਂ ਨਹੀਂ ਇਦਾਂ ਦੀ ਕੋਈ ਗੱਲ ਸਾਡੇ ਨੋਟਸ 'ਚ ਨਹੀਂ ਆਈ। ਸਰਚ ਆਪਰੇਸ਼ਨ ਸਾਡੇ ਅਲੱਗ-ਅਲੱਗ ਚੱਲਦੇ ਰਹਿੰਦੇ ਨੇ। ਪਰ ਫਲਾਸ਼ਰ ਨੇ ਪਿੱਛੇ ਬਣਾ ਕੇ ਸਰਚ ਆਪਰੇਸ਼ਨ ਚੱਲਿਆ 2-3 ਵਾਰੀ ਪਰ ਉਦੋਂ ਵੀ ਇਹ ਲੋਕ ਮਰਖਣ ਉੱਥੇ ਹੋਣ ਦੇ ਤਾਂ ਉਸ ਚੀਜ਼ ਉਹ ਤਾਂ ਨਹੀਂ ਆਈਡੈਂਟੀਫਾਈ ਹੋਈ ਇਹ ਚੀਜ਼। ਦੇਖੋ ਜੀ ਆਪਾਂ ਇਹ ਕਿਵੇਂ ਕਹਿ ਸਕਨੇ ਆ ਕਿ ਇਸ ਕਸ ਆਪਰੇਸ਼ਨ ਦੇ ਵਿੱਚ ਬੰਦੇ ਜਿਹੜੇ ਅੱਗੇ ਸਾਹਮਣੇ ਡੈਂਟੀਫਾਈ ਹੋ ਜਾਣਗੇ 29 ਨੂੰ ਇਹਨਾਂ ਨੇ ਕਾਰਕ ਹੋਈਏ ਇਹ ਚਲੇ ਗਏ ਉਹ ਸੇਮ ਦੇ ਹੀ ਲੈ ਗਏ ਅਜੇ ਕਸ ਆਪਰੇਸ਼ਨ ਦਾ ਟਾਈਮ ਟੂ ਟਾਈਮ ਚੱਲਦੇ ਰਹਿੰਦੇ ਨੇ ਅੱਜ ਵੀ ਸਾਡੇ ਡਿਸਟ੍ਰਿਕਟਾਂ ਦੇ ਵਿੱਚ ਚੱਲਦੇ ਰਹਿੰਦੇ ਨੇ ਕਈ ਕ੍ਰਿਮੀਨਲ ਬੰਦੇ ਜਿਹੜੇ ਹੈਗੇ ਨਹੀਂ ਇਵਨਕਰ ਨਸ਼ਾ ਤਸਕਰ ਵੀ ਜਿਹੜੇ ਹੈਗੇ ਨੇ ਕਸ ਆਪਰੇਸ਼ਨ ਦੇ ਵਿੱਚ ਫੜੇ ਜਾਂਦੇ ਬਟ ਇਹਦੇ ਨਾਲ ਸਾਨੂੰ ਇਨਫੋਰਮੇਸ਼ਨ ਮਿਲ ਜਾਂਦੀ ਆਉਣ ਗਵਾਂਡ ਤੋਂ ਵੀ ਕਿਹੜਾ ਬੰਦਾ ਕੋਈ ਮੜਾ ਇੱਥੇ ਰਹਿ ਰਿਹਾ ਜਿਹਦੀ ਵੈਰੀਫਿਕੇਸ਼ਨ ਨਹੀਂ ਹੋਈ ਉਸੇ ਨਾਲ ਉਹਨਾਂ ਦੇ ਵੈਰੀਫਿਕੇਸ਼ਨ ਕਰਨ ਦੇ ਉੱਤੇ ਜੁਟ ਜੰਨੇ ਆ ਨਾਲ ਪੁਰਾ